ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ!
ਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਅੱਜ ਸਮਰਾਲੇ ਤੁਸੀਂ ਅੱਜ ਮੋਰਚਾ ਜਿਹੜਾ ਪੁਤਲਾ ਫੂਕ ਰਿਹਾ, ਕੀ ਕਹੋਗੇ?
ਇਹ ਜੋ ਪੁਤਲਾ ਫੂਕਣ ਦੀ ਸਾਨੂੰ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਆ, ਇਹ ਅੱਜ ਪੂਰੇ ਭਾਰਤ ਦੇ ਵਿੱਚ ਤਹਿਸੀਲ ਪੱਧਰ ਦੇ ਉੱਤੇ ਅਮਿਤ ਸ਼ਾਹ, ਅਨਿਲ ਵਿਜ ਜੋ ਆਪਣੇ ਹਰਿਆਣੇ ਦੇ ਮੰਤਰੀ ਨੇ ਉਹਨਾਂ ਦਾ ਤੇ ਅਮਿਤ ਸ਼ਾਹ ਜੀ ਦਾ, ਤੇ ਇਹਨਾਂ ਦੇ ਤਿੰਨਾਂ ਦੇ ਤਹਿਸੀਲ ਪੱਧਰ ਤੇ ਪੁਤਲੇ ਫੂਕੇ ਜਾਣਗੇ। ਇੱਕ ਰੋਸ ਪ੍ਰਗਟ ਕਰ ਰਹੇ ਹਾਂ, ਸਰਕਾਰ ਨੂੰ ਦੱਸ ਰਹੇ ਹਾਂ ਵੀ ਲੋਕ ਤੁਹਾਡੇ ਖਿਲਾਫ ਨੇ, ਵੀ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਤੇ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।
ਕਿੱਥੇ ਕੁ ਤੱਕ ਜਿਹੜਾ ਤੁਹਾਡਾ ਸੰਘਰਸ਼ ਪਹੁੰਚਿਆ ਹੁਣ?
ਦੇਖੋ, ਸਾਡਾ ਜੋ ਕੋਈ ਵੀ ਅੰਦੋਲਨ ਸ਼ੁਰੂ ਹੁੰਦਾ, ਉਹਨੂੰ ਅੰਦੋਲਨ ਨੂੰ ਜੇ ਆਪਾਂ ਸਹੀ ਦਿਸ਼ਾ ਦੇਣ ਦੇ ਲਈ ਪਹਿਲਾਂ ਲੋਕਾਂ ਦੇ ਵਿੱਚ ਜਾਗਰੂਕਤਾ ਲਿਆਉਣੀ ਪੈਂਦੀ ਆ। ਉਹਦੇ ਲਈ ਸਾਡਾ ਮੋਰਚਾ ਵੱਖ-ਵੱਖ ਕਾਲਾਂ ਦੇ ਰਿਹਾ ਤੇ ਇਹ ਤੋਂ ਬਾਅਦ 13 ਮਾਰਚ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਮਹਾਪੰਚਾਇਤ ਸੱਦੀ ਗਈ ਆ ਪੂਰੇ ਭਾਰਤ ਦੇ ਵਿੱਚੋਂ। ਤੇ ਇਸ ਤੋਂ ਅੱਗੇ ਬਾਅਦ ਦੇ ਵਿੱਚ ਇੱਕ ਕਾਲ ਆ ਬਈ ਆਪਣੇ ਜਿਹਨੇ ਟਰੈਕਟਰ ਸੜਕਾਂ ਦੇ ਉੱਤੇ ਖੜ੍ਹਾ ਕੇ ਉਹਦਾ ਰੋਸ ਮਾਰਚ ਕੀਤਾ ਜਾਵੇ।
ਇਹ ਟਰੈਕਟਰ ਸੜਕਾਂ 'ਤੇ ਖੜ੍ਹਾ ਕੇ ਰੋਸ ਮਾਰਚ ਕਰਨ ਦੀ ਗੱਲ ਕੀਤੀ, ਇਹ ਕਿੰਨੀ ਤਰੀਕ ਨੂੰ ਹੋਏਗਾ?
ਦੇਖੋ, ਉਹ ਉਹਦਾ ਇਹਦੀ ਡੇਟ 26 ਆ ਫਰਵਰੀ ਦੀ ਉਹ ਡੇਟ ਆ ਇਹਨਾਂ ਦੀ। ਤੇ ਉਹਦੇ ਵਿੱਚ ਇੱਕ ਅਸੀਂ ਦਿਖਾਉਣਾ ਚਾਹੁੰਦੇ ਹਾਂ ਵੀ ਜੋ ਕਿਸਾਨ ਨੇ ਆਪਣਾ ਜਦੋਂ ਸਾਡੇ ਜਿਹੜੇ ਜਿਵੇਂ ਕਹਿੰਦੇ ਨੇ ਵੀ ਟਰੈਕਟਰ ਦਿੱਲੀ ਨਹੀਂ ਲੈ ਕੇ ਜਾਣੇ, ਉਹ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਸਾਡਾ ਇੱਕ ਜਿਵੇਂ ਅੱਗੇ ਬੌਲਦ ਹੁੰਦੇ ਸੀਗੇ, ਸਾਡੇ ਸੰਦ ਨੇ, ਇਹਨਾਂ ਨੂੰ ਅਸੀਂ ਕਿਵੇਂ ਛੱਡ ਸਕਦੇ ਹਾਂ। ਜਿਵੇਂ ਕਈ ਮੰਤਰੀਆਂ ਦੇ ਬਿਆਨ ਆਏ ਨੇ ਵੀ ਤੁਸੀਂ ਬਿਨਾਂ ਗੱਡੀਆਂ 'ਚ ਜਾਓ ਜਾਂ ਰੇਲਾਂ ਦੇ ਵਿੱਚ ਜਾਓ, ਅਸੀਂ ਆਪਣਾ ਇਹ ਸਾਡੇ ਸਾਧਨ ਨੇ, ਉੱਥੇ ਜਾ ਕੇ ਜੇ ਸਾਨੂੰ ਰਹਿਣਾ ਵੀ ਪੈ ਸਕਦਾ, ਉਹਦੇ ਵਿੱਚ ਅਸੀਂ ਆਪਣੀ ਟਰੈਕਟਰ ਟਰਾਲੀਆਂ 'ਤੇ ਰਾਤ ਬਤੀਤ ਕਰ ਸਕਦੇ।
ਜਿਸ ਤਰ੍ਹਾਂ ਕਿਸਾਨਾਂ ਵੱਲੋਂ ਉੱਥੇ ਕੰਬਾਈਨਾਂ ਵਗੈਰਾ ਵੀ ਆਪਣੇ ਕਰੇਨਾਂ ਵਗੈਰਾ ਵੀ ਲੈ ਕੇ ਜਾ ਰਹੇ ਸੀਗੇ, ਉਹਨਾਂ ਨੂੰ ਵੀ ਰੋਕਿਆ ਜਾ ਰਿਹਾ ਵਾ।
ਉਹ ਦੇਖੋ, ਮੇਰੇ ਹਿਸਾਬ ਨਾਲ ਵੀ ਪੰਜਾਬ ਸਰਕਾਰ ਦੀ ਗਲਤ ਨੀਤੀ ਆ, ਉਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਦੇਖੋ, ਕਿਉਂਕਿ ਜੇ ਹੈਗਾ ਤਾਂ ਕਾਨੂੰਨ ਦੋ ਹੀ ਪਾਸੇ ਆ, ਉਹਨਾਂ ਨੂੰ ਕਿਸਾਨਾਂ ਦਾ ਅਧਿਕਾਰ ਆ ਦਿੱਲੀ ਜਾਣ ਦਾ, ਤੇ ਉਹਨਾਂ ਦੇ ਮੂਹਰੇ ਬਹੁਤ ਵੱਡੇ ਵੱਡੇ ਬੈਰੀਕੇਡ ਲਾਏ ਗਏ ਨੇ, ਉਹਨਾਂ ਨੂੰ ਹਟਾਉਣ ਨੂੰ ਉਹ ਲੈ ਕੇ ਚੱਲੇ ਸੀਗੇ ਤੇ ਸਰਕਾਰ ਨੇ ਉਹਨਾਂ ਨੂੰ ਆਪਣੀ ਪੰਜਾਬ ਸਰਕਾਰ ਨੇ ਬੰਦ ਕਰਤਾ।
ਉਹਨਾਂ ਦੇ ਫਿਰ ਹਰਿਆਣਾ ਬਾਰਡਰ ਦੇ ਉੱਪਰ ਬੈਠੇ ਰਹਿਣਗੇ ਸਾਰੇ ਕਿਸਾਨ?
ਦੇਖੋ, ਹਜੇ ਤੱਕ ਤਾਂ ਜੀ ਫਿਲਹਾਲ ਉੱਕਣੇ ਨੇ ਬੈਠੇ, 2 ਦਿਨ ਦਾ ਉਹਨਾਂ ਨੇ ਵਿਰਾਮ ਲਿਆ ਸੀਗਾ, ਮੈਨੂੰ ਲੱਗਦਾ ਵੀ ਕੱਲ੍ਹ ਨੂੰ ਉਹ ਕੋਈ ਨਵੀਂ ਕਾਲ ਦੇਣਗੇ।
ਅੰਮ੍ਰਿਤ ਬੈਨੀਪਾਲ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਮੀਤ ਪ੍ਰਧਾਨ।
ਹਾਂਜੀ, ਅੱਜ ਇੱਥੇ ਪੁਤਲਾ ਫੂਕਿਆ ਹੈ, ਕੀ ਕਹਿਣਾ ਚਾਹੋਗੇ?
ਇਹ ਪੁਤਲੇ ਜੋ ਪਿਛਲੇ ਦਿਨਾਂ 'ਚ ਝੜਪ ਹੋਈ ਹੈ, ਜੋ ਸਰਕਾਰ ਨੇ ਬਾਰਡਰ ਟੱਪ ਕੇ ਸਿੱਧੀ ਗੋਲੀ ਮਾਰੀ ਮੁੰਡੇ ਦੇ, ਕੀ ਉਹ ਕਿਸੇ ਦਾ ਬੇਟਾ ਨਹੀਂ ਸੀ, ਪੁੱਤ ਨਹੀਂ ਸੀ? ਸਾਨੂੰ ਉਹਦਾ ਅਫਸੋਸ ਹੈ। ਤੇ ਹੋਰ ਵੀ ਜਿਹੜੀਆਂ ਮਾਰੂ ਨੀਤੀਆਂ ਨੇ ਸਰਕਾਰ ਦੀ ਤੇ ਮਾੜੀ ਸੋਚ ਹੈ, ਮਾਰੂ ਸੋਚ ਹੈ, ਉਹਦੇ ਸੰਦਰਭ ਵਿੱਚ ਅੱਜ ਪੁਤਲਾ ਫੂਕਿਆ ਜਾ ਰਿਹਾ। ਅਸੀਂ ਤਾਂ ਵਾਰ-ਵਾਰ ਅਪੀਲ ਕਰਦੇ ਹਾਂ ਕਿ ਬੈਠ ਕੇ ਗੱਲ ਦਾ ਹੱਲ ਕੱਢਿਆ ਜਾਵੇ। ਇੱਥੇ ਸਾਨੂੰ ਵਾਰ-ਵਾਰ ਮਾੜੀ ਸੋਚ ਦੇ ਮਾਰੂ ਨੀਤੀਆਂ ਦੇ ਸੱਥਰ ਕਿਉਂ ਵਿਛਾਉਣੇ ਪੈਣ ਵਾਰ-ਵਾਰ?
ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰ ਨੂੰ?
ਅਪੀਲ ਇਹ ਕਰਨੀ ਚਾਹੁੰਦੇ ਤੇ ਕਾਰਵਾਈ ਕਰੇ ਪੰਜਾਬ ਸਰਕਾਰ, ਜੋ ਇਹ ਕਾਂਡ ਹੋਇਆ ਦੋਸ਼ੀਆਂ ਨੂੰ ਸਜ਼ਾ ਮਿਲੇ ਤੇ ਕਿਸਾਨਾਂ ਦੀ ਸੁਣਵਾਈ ਹੋਵੇ, ਜਲਦ ਤੋਂ ਜਲਦ ਘਰ ਆ ਸਕਣ।
ਹਾਂਜੀ, ਆਪਣਾ ਨਾਮ ਦੱਸ ਦਿਓ।
ਮੇਰਾ ਜੀ ਮੋਹਨ ਸਿੰਘ ਵਾਲਿਓ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਅੱਜ ਸਮਰਾਲੇ ਸੀਐਮ ਦਫ਼ਤਰ ਇਕੱਠੇ ਹੋਏ ਹੋ ਸਾਰੇ ਜਣੇ, ਕੀ
ਇਸ ਕਰਕੇ ਇਕੱਠੇ ਹੋਏ ਆ ਜੀ, ਮੰਨ ਲਓ ਆਪਣੇ ਕਿਸਾਨ ਸਿੰਘੂ ਬਾਰਡਰ 'ਤੇ ਬੈਠੇ ਨੇ ਜੀ, ਉਹਨਾਂ ਨਾਲ ਭਾਜਪਾ ਸਰਕਾਰ ਨੇ ਗੋਲੀਆਂ ਵੀ ਚਲਵਾਈਆਂ ਨੇ ਅਤੇ ਅੱਥਰੂ ਗੈਸ ਦੇ ਗੋਲੇ ਵੀ ਸਿੱਟੇ ਨੇ। ਜੋ ਸਾਡੇ ਨੌਜਵਾਨ ਮਤਲਬ ਸ਼ਹੀਦ ਹੋਇਆ ਮੁੰਡਾ, ਉਹਦੇ ਰੋਸ ਵਜੋਂ ਐਸਡੀਐਮ ਦਫ਼ਤਰ ਸਾਹਮਣੇ ਮੋਦੀ, ਅਮਿਤ ਸ਼ਾਹ ਅਤੇ ਜੋ ਇਹਨਾਂ ਦੇ ਮੰਤਰੀ ਉਹਨਾਂ ਦੇ ਪੁਤਲਾ ਫੂਕ ਰਹੇ ਆ।
ਤੇ ਅੱਗੇ ਦੀ ਕੋਈ ਰਣਨੀਤੀ?
ਅੱਗੇ ਦੇਖਦੇ ਹਾਂ ਜੀ, ਕਾਲ ਦੇਣਗੇ ਜਿਹੜੀਆਂ ਜਿਵੇਂ ਸੰਯੁਕਤ ਮੋਰਚਾ ਦਊਗਾ ਜੀ, ਉਸ ਹਿਸਾਬ ਨਾਲ ਚੱਲਾਂਗੇ।
ਹਾਂਜੀ, ਆਪਣਾ ਨਾਮ?
ਬਹਾਦਰ ਸਿੰਘ ਰੋਲੇ, ਬਲਾਕ ਪ੍ਰਧਾਨ BKU Qadian Samrala.
ਅੱਜ ਪੁਤਲਾ ਫੂਕ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਸਮਰਾ
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜੋ ਹਰਿਆਣਾ ਸਰਕਾਰ ਸਾਡੇ ਦੇ ਬਾਰਡਰ 'ਤੇ ਜ਼ੁਲਮ ਕਰਦੀ ਆ, ਅਸੀਂ ਉਹਦੇ ਖਿਲਾਫ ਪੁਤਲੇ ਫੂਕ ਕੇ ਪ੍ਰਦਰਸ਼ਨ ਆਪਣਾ ਕਰਨਾ ਚਾਹੁੰਦੇ ਹਾਂ। ਕਿਉਂ ਅਸੀਂ ਅੰਦੋਲਨ ਸ਼ਾਂਤਮਈ ਕਰਦੇ ਹਾਂ, ਸ਼ਾਂਤਮਈ ਅੰਦੋਲਨ ਸਾਡਾ ਹੱਕ ਬਣਦਾ, ਹਰ ਇੱਕ ਬੰਦੇ ਦਾ ਹੱਕ, ਅਸੀਂ ਆਪਣਾ ਅੰਦੋਲਨ ਕਰ ਸਕਦੇ ਹਾਂ। ਜਦ ਕਿ ਅਸੀਂ ਹਰਿਆਣਾ ਕ੍ਰੋਸ ਕਰਕੇ ਦਿੱਲੀ ਜਾਣਾ, ਦਿੱਲੀ ਦੇ ਬਾਰਡਰ 'ਤੇ ਬਹਿਣਾ ਸੀ, ਇਹ ਸਾਨੂੰ ਹਰਿਆਣਾ ਸਰਕਾਰ ਹੀ ਰੋਕਦਾ। ਖੱਟਰ ਸਰਕਾਰ ਨੇ ਸਾਡੇ ਪੰਜਾਬ 'ਚ ਆ ਕੇ ਮੁੰਡਿਆਂ 'ਤੇ ਅੱਥਰੂ ਗੈਸ ਅਤੇ ਡਾਇਰੈਕਟ ਸਿਰ 'ਤੇ, ਸ਼ੁਭਦੀਪ ਦੇ ਸਿਰ 'ਚ ਗੋਲੀ ਮਾਰੀ ਆ। ਸਾਡਾ ਪ੍ਰਦਰਸ਼ਨ ਕਰਦਿਆਂ ਤੇ ਉਹਨਾਂ ਦਾ ਜੇ ਹੱਕ ਬਣਦਾ, ਸਾਡੇ ਲੱਕ ਤੋਂ ਥੱਲੇ ਗੋਲੀ ਮਾਰ ਸਕਦੇ ਆ, ਉੱਪਰ ਮਾਰਨ ਦਾ ਉਹਨਾਂ ਦਾ ਕੋਈ ਅਧਿਕਾਰ ਨਹੀਂ। ਅਸੀਂ ਪੰਜਾਬ ਸਰਕਾਰ ਦੀ ਵੀ ਨਿੰਦਿਆ ਕਰਦੇ ਹਾਂ, ਸਾਡੇ ਪੰਜਾਬ ਸਰਕਾਰ ਸਾਡੇ ਕਿਸਾਨਾਂ ਦਾ ਸਾਥ ਨਹੀਂ ਦੇ ਰਹੀ। ਅਸੀਂ ਉਹਦਾ ਹੀ ਵਿਰੋਧ ਕਰਾਂਗੇ ਪੰਜਾਬ ਸਰਕਾਰ ਦਾ, ਉਹਦੇ MLA ਵੀ ਘੇਰਾਂਗੇ ਜੇ ਨਾ ਹੁਣ ਸਾਡਾ ਸਾਥ ਦਿੱਤਾ। ਅਸੀਂ ਇਹਦੇ ਕਰਕੇ ਹੀ ਕਹਿੰਦੇ ਹਾਂ।
ਅਸੀਂ ਪੰਜਾਬ ਸਰਕਾਰ ਤੋਂ, ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਸਾਡੇ ਜੋ ਬਣਦੀ ਕਾਰਵਾਈ ਉਹਨੇ ਕਾਰਵਾਈ ਕਰੇ, ਜੋ ਮੁੰਡੇ ਤੇ ਉਹਨੂੰ ਇਨਸਾਫ ਵੀ ਮਿਲੇ ਸ਼ੁਭਦੀਪ ਨੂੰ। ਅਸੀਂ ਉਹਦੇ ਲਈ ਕਰਦੇ ਹਾਂ। ਜੇ ਨਹੀਂ ਸਾਡਾ ਸਾਥ ਦੇਊਗੀ ਪੰਜਾਬ ਸਰਕਾਰ, ਅਸੀਂ ਐਮਐਲਏਆਂ ਦਾ ਤੇ ਮੰਤਰੀਆਂ ਦਾ ਘਿਰਾਓ ਕਰਾਂਗੇ।
ਹਾਂਜੀ, ਆਪਣਾ ਨਾਮ?
ਮੇਰਾ ਨਾਮ ਮਨਰਾਜ ਸਿੰਘ ਹੈ ਜੀ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਮੈਂ ਸਪੋਕਸਪਰਸਨ ਹਾਂ ਜੀ।
ਅੱਜ ਸਮਰਾਲੇ ਪੁਤਲਾ ਫੂਕਣ ਜਾ ਰਹੇ, ਕੀ ਕਹਿਣਾ ਚਾਹੋਗੇ?
ਉਹਦੇ ਵਿੱਚ ਇਹ ਜਿਹੜਾ ਖਨੌਰੀ ਬਾਰਡਰ ਤੇ ਸ਼ੰਭੂ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਦੇ ਸਾਡੇ ਕਿਸਾਨ ਪ੍ਰੋਟੈਸਟ ਕਰ ਰਹੇ ਸੀਗੇ ਸ਼ਾਂਤਮਈ ਤਰੀਕੇ ਦੇ ਨਾਲ, ਉਹਨੂੰ ਜਿਸ ਤਰ੍ਹਾਂ ਡਿਕਟੇਟਰਸ਼ਿਪ ਦੇ ਨਾਲ ਸੈਂਟਰ ਦੀ ਸਰਕਾਰ ਨੇ, ਹਰਿਆਣੇ ਦੀ ਸਰਕਾਰ ਨੇ ਬਕਾਇਦਾ ਕੁਚਲਣ ਦਾ ਇੱਕ ਯਤਨ ਕੀਤਾ ਗਿਆ, ਜੋ ਕਿ ਅੱਜ ਤੱਕ ਕਦੇ ਇਤਿਹਾਸ ਦੇ ਵਿੱਚ ਇਹ ਦੇਖਿਆ ਨਹੀਂ ਵੀ ਕੋਈ ਸ਼ਾਂਤਮਈ ਪ੍ਰਦਰਸ਼ਨ ਕਰਦੇ ਹੋਏ ਕਿਤੇ ਕਿਤੇ ਵੀ ਯਾਨੀ ਕਿ ਜਥੇਬੰਦੀਆਂ ਦੇ ਉੱਪਰ ਇੱਕ ਤਸ਼ੱਦਦ ਢਾਇਆ ਗਿਆ, ਜਿਸ ਨੂੰ ਕਿ ਬਹੁਤ ਅਤੀ ਅਤਿ ਨਿੰਦਣਯੋਗ ਘਟਨਾ ਜਿਹੜੀ ਹੈ ਇਹ ਆਪਣੇ ਦੇਸ਼ ਦੇ ਵਿੱਚ ਵਾਪਰੀ ਆ। ਇਸ ਤਰ੍ਹਾਂ ਦੀ ਤਾਂ ਅੱਜ ਤੱਕ ਕਦੇ ਨਹੀਂ ਕਿਸੇ ਨੇ ਦੇਖਿਆ ਵੀ ਇੰਨੀ ਡਿਕਟੇਟਰਸ਼ਿਪ ਸਰਕਾਰ ਨੇ ਦਿਖਾਈ ਹੋਵੇ ਕਿ ਕੋਈ ਆਪਣਾ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਦੇ ਕਿਸਾਨਾਂ ਤੇ ਸ਼ਰੇਆਮ ਗੋਲੀਆਂ ਮਾਰ ਕੇ ਉਹਨਾਂ ਨੂੰ ਨੌਜਵਾਨ ਸਾਡਾ ਸ਼ਹੀਦ ਕੀਤਾ ਗਿਆ ਉੱਥੇ, ਜਿਸ ਤਰ੍ਹਾਂ ਬਜ਼ੁਰਗਾਂ ਦੇ ਨਾਲ ਤੇ ਟਰੈਕਟਰਾਂ ਦੀ ਤੇ ਮਸ਼ੀਨਰੀ ਦੀ ਭੰਨਤੋੜ ਕੀਤੀ ਆ। ਉਹ ਤੋਂ ਇਹ ਲੱਗ ਰਿਹਾ ਵੀ ਇੱਕ ਸਾਜ਼ਿਸ਼ ਦੇ ਤਹਿਤ ਸਰਕਾਰ ਵੱਲੋਂ ਆ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਕੇ, ਈਵਨ ਕੋਈ ਹਰਿਆਣੇ ਦੇ ਬਾਰਡਰ ਵੀ ਟੱਪਿਆ ਨਹੀਂ ਕਿਸੇ ਨੇ, ਪੰਜਾਬ ਦੇ ਵਿੱਚ ਖੜ੍ਹਿਆਂ ਟਰੈਕਟਰਾਂ ਦੇ ਉੱਪਰ, ਪੰਜਾਬ ਦੇ ਉੱਪਰ ਆਪਣੀ ਜ਼ਮੀਨ ਦੇ ਉੱਪਰ ਪ੍ਰੋਟੈਸਟ ਕਰਦੇ ਲੋਕਾਂ ਦੇ ਉੱਪਰ ਆ ਕੇ ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਜਿਸ ਦੇ ਨਾਲ ਨੌਜਵਾਨ ਸਾਡਾ ਸ਼ਹੀਦ ਵੀ ਹੋਇਆ, ਬਜ਼ੁਰਗ ਤੇ ਕਿੰਨੇ ਸੈਂਕੜੇ ਜਿਹੜੇ ਕਿਸਾਨ ਨੇ ਉਹ ਅੱਜ ਹਸਪੀਟਲ ਦੇ ਵਿੱਚ ਦਾਖਲ ਨੇ ਜੀ।
ਹੋਰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਹਾਂ ਸਰਕਾਰ ਤੋਂ, ਜੋ ਪੰਜਾਬ ਸਰਕਾਰ ਦੀ, ਇਹ ਵੀ ਉਹਨਾਂ ਦੀ ਨਲਾਇਕੀ ਰਹੀ ਆ ਪੰਜਾਬ ਸਰਕਾਰ ਦੀ, ਜਦੋਂ ਅੱਜ 92 ਸੀਟਾਂ ਜਿਤਾ ਕੇ ਪੰਜਾਬ ਦੀ ਸਰਕਾਰ ਨੇ ਵੱਡਾ ਮੈਂਡੇਟ ਇਹਨਾਂ ਸਰਕਾਰ ਨੂੰ ਪੰਜਾਬ ਦੀ ਨੂੰ ਵੀ ਦਿੱਤਾ, ਅੱਜ ਸਾਡੇ ਕੀ ਗੱਲ ਉੱਥੇ ਸ਼ਹੀਦ ਹੋ ਰਹੇ ਨੇ ਨੌਜਵਾਨ ਨੇ, ਇਹ ਹੱਥ ਤੇ ਹੱਥ ਧਰ ਕੇ ਬੈਠਣੀ ਪੰਜਾਬ ਸਰਕਾਰ ਵੀ। ਇਹਨਾਂ ਨੇ ਕਿਉਂ ਨਹੀਂ ਕੋਈ ਐਕਸ਼ਨ ਕੀਤਾ? ਅੱਜ ਤੱਕ ਕੋਈ ਉਹਨਾਂ ਤੇ ਇੱਕ ਵੀ ਪਰਚਾ ਦਰਜ ਨਹੀਂ ਹੋਇਆ। ਜਿਹੜੇ ਬੰਦਿਆਂ ਨੇ ਅੱਜ ਉੱਥੇ ਆ ਕੇ ਘਟੀਆ ਹਰਕਤ ਕੀਤੀ ਆ ਕਿ ਪੰਜਾਬ ਦਾ ਪ੍ਰਸ਼ਾਸਨ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਸਾਡੇ ਨਾਲ ਧੱਕਾ ਕਰਿਆ, ਉਹ ਬਿਲਕੁਲ ਵੀ ਪੰਜਾਬ ਸਰਕਾਰ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਖਿਲਾਫ। ਅਸੀਂ ਇਸ ਗੱਲ ਤੇ ਪੰਜਾਬ ਸਰਕਾਰ ਦੀ ਵੀ ਇਹ ਗੱਲ ਦੀ ਨਿੰਦਾ ਕਰਦੇ ਹਾਂ ਵੀ ਬਿਲਕੁਲ ਉਹਨਾਂ ਨੇ ਗੱਲ ਬਿਲਕੁਲ ਵੀ ਇੱਕ ਇੱਕ ਨਾਲ ਵੀ ਸਟੈਪ ਲੈ ਕੇ ਨਹੀਂ ਖੜੇ ਹੈਗੇ। ਜਦੋਂ ਕਿ ਆਪਾਂ ਮੀਡੀਆ ਦੇ ਵਿੱਚ ਕਹਿ ਰਹੇ ਹਾਂ ਅਸੀਂ ਪੰਜਾਬ ਦੇ ਨਾਲ ਆ, ਪੰਜਾਬ ਦੇ ਕਿਸਾਨਾਂ ਦੇ ਨਾਲ ਆ, ਪਰ ਬਿਲਕੁਲ ਵੀ ਉਹ ਤੋਂ ਆਊਟ ਆਫ ਵੇ ਜਾ ਕੇ ਸੈਂਟਰ ਸਰਕਾਰ ਨਾਲ ਘਿਓ ਖਿਚੜੀ ਹੋ ਕੇ ਕਿਸਾਨਾਂ ਦਾ ਅੰਦੋਲਨ, ਕਿਸਾਨਾਂ ਦਾ ਜਿਹੜਾ ਘੋਲ ਆ, ਇਹਨੂੰ ਦਬਾਇਆ ਜਾ ਰਿਹਾ ਤੇ ਨੌਜਵਾਨਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਇਹ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਵੀ ਕੋਈ ਸੰਘਰਸ਼ ਨਾ ਕਰਨ। ਅਸੀਂ ਇਹ ਸਰਕਾਰਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸੰਯੁਕਤ ਮੋਰਚਾ ਬਿਲਕੁਲ ਇਹ ਗੱਲ ਦੀ ਹਮਾਇਤ ਕਰਦਾ ਵੀ ਜਿਹੜੇ ਸਾਡੇ ਭਰਾਵਾਂ ਨਾਲ ਧੱਕਾ ਹੋਇਆ, ਬਿਲਕੁਲ ਡਟ ਕੇ ਸਾਥ ਦੇਵਾਂਗੇ। ਉਸ ਸੰਬੰਧ ਦੇ ਵਿੱਚ ਅੱਜ ਜੋ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਪ੍ਰੋਗਰਾਮ ਦਿੱਤਾ ਗਿਆ, ਉਹਦੇ ਸੰਬੰਧ 'ਚ ਅੱਜ ਪੁਤਲਾ ਫੂਕਣ ਦੇ ਲਈ ਇੱਥੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਜੀ।
ਮੇਰਾ ਸੁਖਵਿੰਦਰ ਸਿੰਘ, ਮੀਤ ਪ੍ਰਧਾਨ, ਕਿਸਾਨ ਯੂਨੀਅਨ ਰਾਜੇਵਾਲ।
ਅੱਜ ਪੁਤਲਾ ਫੂਕ ਰਹੇ ਹੋ, ਕੀ ਕਹਿਣਾ ਚਾਹੋਗੇ?
ਪੁਤਲਾ ਜੋ ਪਿਛਲੇ ਦਿਨੀ ਤਸ਼ੱਦਦ ਮੋਦੀ ਸਰਕਾਰ ਨੇ ਕੀਤਾ, ਜੋ ਕਿਸਾਨ ਆਪਣੀ ਹੱਕੀ ਮੰਗਾਂ ਲਈ ਆਪਣੀ ਰਾਜਧਾਨੀ 'ਚ ਧਰਨਾ ਦੇਣ ਲਈ ਜਾ ਰਹੇ ਸੀ, ਜਿਨ੍ਹਾਂ ਨੂੰ ਇਹਨਾਂ ਨੇ ਐਂ ਸਮਝਿਆ ਵੀ ਇਹ ਟੈਰਰਿਸਟ ਨੇ, ਬਾਹਰਲੇ ਹੋਰ ਦੇਸ਼ ਤੋਂ ਆਏ ਹੋਏ ਨੇ, ਵੀ ਉੱਥੋਂ ਆ ਕੇ ਇਹਨਾਂ ਨੂੰ ਲੰਘਣ ਨਹੀਂ ਦੇਣਾ। ਜਿਹੋ ਜਿਹਾ ਵਤੀਰਾ ਇੱਕਣ ਤਾਂ ਪਾਕਿਸਤਾਨ ਵਾਲੀ ਜਿਹੜੀ ਆਪਣੀ ਬਾਰਡਰ ਆ ਉਸ 'ਤੇ ਵੀ ਹੈ ਨਹੀਂ ਇਹ ਚੀਜ਼ਾਂ ਲਾਈਆਂ ਹੋਈਆਂ। ਜਿਵੇਂ ਇਹਨਾਂ ਨੇ ਸਾਨੂੰ ਹਰਿਆਣਾ ਸੂਬਾ ਇੰਡੀਆ ਦਾ, ਪੰਜਾਬ ਆ, ਪੰਜਾਬ ਤੋਂ ਉੱਥੇ ਦਿੱਲੀ ਜਾ ਰਹੇ ਸੀ ਪੁਰਅਮਨ ਉਹ ਆਪਣੀਆਂ ਮੰਗਾਂ ਮਨਾਉਣ ਦੇ ਲਈ ਜਥੇਬੰਦੀਆਂ ਵਾਲੇ ਸਾਰੇ, ਉਹਦੇ ਵਿੱਚ ਇਹਨਾਂ ਨੇ ਉੱਥੋਂ ਲੰਘਣ ਨਹੀਂ ਦਿੱਤਾ, ਉਲਟਾ ਆਹ ਜਿਹੜਾ ਲਾਠੀ ਚਾਰਜ ਕੀਤਾ, ਅੱਥਰੂ ਆਹ ਗੋਲੀ ਚਲਾਈ, ਜਿੰਨੇ ਆਹ ਇਹਨਾਂ ਨੇ ਟੀਅਰ ਗੈਸ ਛੱਡੀ ਆ, ਉਹਦੀ ਅਸੀਂ ਬਹੁਤ ਸਖਤ ਨਿਖੇਧੀ ਕਰਦੇ ਹਾਂ। ਜਿਹੜਾ ਸਾਡਾ ਕਿਸਾਨ ਵੀਰ ਸ਼ਹੀਦ ਇਹਨਾਂ ਨੇ ਕੀਤਾ, ਉਹਦੇ ਅਸੀਂ ਮੁਆਵਜ਼ੇ ਦੀ ਅਤੇ ਪਰਚੇ ਦੀ ਹਰਿਆਣਾ ਸਰਕਾਰ ਦੇ ਮੁੱਖ ਮੰਤਰੀ ਅਤੇ ਉੱਥੇ ਦੇ ਵਿੱਤ ਆਪਣੇ ਗ੍ਰਹਿ ਮੰਤਰੀ ਅਨਿਲ ਵਿਜ ਅਤੇ ਇਹਨਾਂ 'ਤੇ ਅਸੀਂ ਪਰਚੇ ਦੀ ਮੰਗ ਕਰਦੇ ਹਾਂ।
ਪੰਜਾਬ ਸਰਕਾਰ ਵੱਲੋਂ ਵੀ ਇੱਕ ਐਲਾਨ ਕੀਤਾ ਗਿਆ ਸੀ ਪਰਸੋਂ ਕਿ ਜਿਹੜਾ ਇਹਨਾਂ ਦੇ ਜਿਹੜੇ ਅਧਿਕਾਰੀਆਂ ਨੇ ਗੋਲੀ ਚਲਾਈ ਆ, ਉਹਨਾਂ ਤੇ ਕਾਰਵਾਈ ਕਰਾਈ ਜਾਊਗੀ।
ਇੱਕ ਕਾਰਵਾਈ ਕਰਵਾਈ ਜਾਊ, ਉਹ ਤਾਂ ਇੱਕ ਸਿਰਫ ਉਹਨਾਂ ਨੇ ਬਿਆਨ ਦੇ ਦੇਣਾ, ਕਾਰਵਾਈ ਉਹ ਕਰ ਲੈਂਦਾ, ਉਹਨੂੰ ਕਿਹਨੇ ਰੋਕਿਆ? ਪੋਸਟਮਾਰਟਮ ਉਹਦਾ ਹੋ ਗਿਆ, ਪੋਸਟਮਾਰਟਮ ਹੋ ਕੇ ਉਹਦੀ ਰਿਪੋਰਟ ਆ ਗਈ, ਉਹ 'ਤੇ ਕਾਰਵਾਈ ਕਰੇ ਪੰਜਾਬ ਸਰਕਾਰ। ਜਿਹੜਾ ਉਹਨੇ ਮਤਲਬ ਕਰਨ ਵਾਲਾ ਸੀਗਾ, ਉਹਨੇ ਕਿਉਂ ਲੇਟ ਕੀਤਾ? ਸ਼ਹੀਦ ਦੇ ਪਰਿਵਾਰ ਨੂੰ ਨੌਕਰੀ ਕੰਪਨਸੇਟ, ਜਿਹੜੀ ਕੱਲ੍ਹ SKM ਦੀ ਮੀਟਿੰਗ 'ਚ ਫੈਸਲਾ ਹੋਇਆ ਵੀ ਉਹਨੂੰ ਕਰੋੜ ਰੁਪਈਆ ਮੁਆਵਜ਼ਾ ਦਿੱਤਾ ਜਾਵੇ। ਅਸੀਂ ਉਹ ਸਾਰੀਆਂ ਚੀਜ਼ਾਂ ਦੇ ਨਾਲ ਮਤਲਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਚੀਜ਼ਾਂ ਮਤਲਬ ਜਲਦੀ ਤੋਂ ਜਲਦੀ ਕਰੇ।